ਉਧਰ ਹੀ ਆ, ਉਧਰ ਹੀ ਆ ਬਈ।
ਮਾਮਾ ਹੁਣ ਕੁਰੂਕਸ਼ੇਤਰ ਨੂੰ ਜਾਣ ਲੱਗਾ। ਆ ਵੀ ਛੇਤੀ ਨੂੰ ਚੱਕਿਆ ਅੱਗੇ ਸਾਰੀ ਭਾਰਤ ਉਹਨੇ ਤੂੰ ਨਾ ਬੋਲ, ਤੂੰ ਨਾ ਬੋਲ ਭਰੀ ਆ।
ਨਹੀਂ ਨਹੀਂ, ਠੀਕ ਹੈ, ਠੀਕ ਹੈ।
ਸਤਿਗੁਰਾ, ਤੇ ਕਿੱਦਾਂ ਘੇ ਪਾਉਂਦੇ ਆ ਲੈ ਹੈ।
ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਕੱਲੇ ਆਵੇ ਨਾਨਕਾ ਸੱਦੇ ਉੱਠੇ ਜਾਏ ਦੇ ਵਾਕਾਂ ਅਨੁਸਾਰ ਸਾਡੇ ਬਹੁਤ ਹੀ ਸਤਿਕਾਰਯੋਗ ਸੀਨੀਅਰ ਕਾਂਗਰਸੀ ਆਗੂ ਰਘਵੀਰ ਸਿੰਘ ਬਿੱਲਾ, ਜੋ ਕਿ ਆਪਣੀ ਸੰਸਾਰਕ ਯਾਤਰਾ ਨੂੰ ਭੋਗਦੇ ਹੋਏ ਗੁਰੂ ਚਰਨਾਂ ਵਿੱਚ ਬਿਰਾਜ ਗਏ ਨੇ ਹਨ। ਅੱਜ ਉਹਨਾਂ ਦੀ ਅੰਤਮ ਜੋ ਕਿ ਯਾਤਰਾ, ਜਿੱਥੇ ਵੱਖ-ਵੱਖ ਰਾਜਨੀਤਿਕ ਧਰਮ ਲੋਕਾਂ ਨੇ ਨਮ ਅੱਖਾਂ ਨਾਲ ਉਹਨਾਂ ਨੂੰ ਨਵ ਸ਼ਰਧਾਂਜਲੀਆਂ ਭੇਂਟ ਕੀਤੀਆਂ, ਉੱਥੇ ਵਿਸ਼ੇਸ਼ ਤੌਰ ਤੇ ਵੱਖ-ਵੱਖ ਰਾਜਨੀਤਿਕ ਆਗੂ ਵੀ ਪੁੱਜੇ ਹਨ। ਸੋ ਸਾਡੇ ਨਾਲ ਹਨ ਬਹੁਤ ਹੀ ਸਤਿਕਾਰਯੋਗ ਤਰਲੋਚਨ ਸਿੰਘ ਸੁੰਡ, ਉਹਨਾਂ ਨਾਲ ਵੀ ਗੱਲ ਕਰਾਂਗੇ।
ਸਾਡੇ ਛੋਟੇ ਵੀਰ ਸਰਦਾਰ ਰਘਬੀਰ ਸਿੰਘ ਚਾਹਲ ਸਾਹਿਬ, ਜਿਨ੍ਹਾਂ ਨੂੰ ਸਾਰੇ ਇਲਾਕੇ ਵਾਲੇ ਪਿਆਰ ਦੇ ਨਾਲ ਬਿੱਲਾ ਕਹਿੰਦੇ ਸੀ, ਅੱਜ ਸਾਨੂੰ ਸਾਰਿਆਂ ਨੂੰ ਸਦੀਵੀ ਵਿਛੋੜਾ ਦੇ ਕੇ ਪਰਮਾਤਮਾ ਦੇ ਚਰਨਾਂ ਵਿੱਚ ਜਾ ਬਿਰਾਜੇ ਨੇ। ਔਰ ਕਾਂਗਰਸ ਪਾਰਟੀ ਦੇ ਬਹੁਤ ਹੀ ਉਹ ਥੰਮ੍ਹ ਸੀਗੇ ਇਲਾਕੇ ਦੇ ਵਿੱਚ ਔਰ ਸਾਰਿਆਂ ਦੇ ਨਾਲ ਕੰਧਾ ਜੋੜ ਕੇ, ਰਲ ਮਿਲ ਕੇ ਪਾਰਟੀ ਦੀ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਾਸਤੇ ਇੱਥੇ ਸਰਪੰਚ ਤੋਂ ਲੈ ਕੇ ਸੰਮਤੀ ਮੈਂਬਰ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਤੱਕ ਉਹਨਾਂ ਨੇ ਸੇਵਾ ਨਿਭਾਈ ਹੈ ਔਰ ਪੂਰੇ ਇਲਾਕੇ ਦੀ ਸੇਵਾ ਕੀਤੀ ਹੈ। ਅਚਾਨਕ ਉਹਨਾਂ ਦਾ ਚਲੇ ਜਾਣਾ ਬਹੁਤ ਵੱਡਾ ਘਾਟਾ ਹੈ। ਅੱਜ ਸਾਰੇ ਹੀ ਕਾਂਗਰਸ ਪਾਰਟੀ ਦੇ ਆਗੂ ਇੱਥੇ ਬਿਰਾਜਮਾਨ ਨੇ, ਸਰਦਾਰ ਸਤਵੀਰ ਸਿੰਘ ਜੀ ਔਰ ਬਲਾਕ ਕਾਂਗਰਸ ਕਮੇਟੀਆਂ ਦੇ ਪ੍ਰਧਾਨ ਕੁਲਵੰਤ ਸਿੰਘ ਜੀ, ਰਾਮਦਾਸ ਜੀ ਔਰ ਕਲਸੀ ਜੀ ਹੁਣੀ ਸਾਰੇ ਸਾਡੇ ਪਾਰਟੀ ਦੇ ਲੀਡਰ ਸਾਹਿਬਾਨ ਆਏ ਨੇ ਔਰ ਬਹੁਤ ਸਾਡੇ ਵਾਸਤੇ ਇੱਕ ਦੁਖਦਾਈ ਸਮਾਂ ਹੈ। ਔਰ ਅਸੀਂ ਸਾਰੇ ਜਣੇ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਔਰ ਪਿੱਛੇ ਪਰਿਵਾਰ ਨੂੰ, ਸਕੇ ਸੰਬੰਧੀਆਂ ਨੂੰ, ਦੋਸਤਾਂ ਮਿੱਤਰਾਂ ਨੂੰ ਇਹ ਜਿਹੜਾ ਭਾਣਾ ਹੈ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਉਚੇਚੇ ਤੌਰ ਤੇ ਚੇਅਰਮੈਨ ਸਾਹਿਬ ਵੀ ਅੱਜ ਦੀ ਇਸ ਦੁੱਖ ਦੀ ਘੜੀ ਵਿੱਚ ਹਾਜ਼ਰ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ।
ਰਘਵੀਰ ਸਿੰਘ ਬਿੱਲਾ ਸਾਡਾ ਬਹੁਤ ਪੁਰਾਣਾ ਸਾਥੀ ਰਿਹਾ ਔਰ ਯੂਥ ਕਾਂਗਰਸ ਦੇ ਵਿੱਚ ਮੇਰੇ ਨਾਲ ਬਲਾਕ ਪ੍ਰਧਾਨ ਵੀ ਰਹੇ। ਕਦੇ ਵੀ ਉਹਨਾਂ ਨੇ ਪਾਰਟੀ ਦੇ ਕਿਸੇ ਕੰਮ ਨੂੰ ਵੀ ਜ਼ਿੰਮੇਵਾਰੀ ਲਾਈ ਆ, ਕਦੇ ਪਿੱਠ ਨਹੀਂ ਦਿਖਾਲੀ ਔਰ ਬਹੁਤ ਹੀ ਮੈਂ ਕਹਿੰਦਾ ਕਿ ਜੁਝਾਰੂ ਟਾਈਪ ਦੇ ਉਹ ਸਾਡੇ ਲੀਡਰ ਸੀਗੇ ਔਰ ਆਲੇ ਦੁਆਲੇ ਦੇ ਸਾਰੇ ਪਿੰਡਾਂ ਦੇ ਵਿੱਚ ਰਾਬਤਾ ਸੀ। ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਹੋਣ ਦੇ ਨਾਤੇ ਉਹਨਾਂ ਨੇ ਬਹੁਤ ਮਿਹਨਤ ਕੀਤੀ। ਪਿੰਡ ਦੀ ਸਰਪੰਚੀ ਦੀ, ਸੰਮਤੀ ਦੇ ਮੈਂਬਰ ਦੇ ਬਤੌਰ ਉਹਨਾਂ ਨੇ ਬਹੁਤ ਸਾਰੀ ਇਸ ਇਲਾਕੇ ਦੀ ਸੇਵਾ ਕੀਤੀ ਔਰ ਜਦੋਂ ਵੀ ਆਉਂਦੇ ਸੀ, ਜਦੋਂ ਵੀ ਮਿਲਦੇ ਸੀ, ਬਸ ਇਲਾਕੇ ਦੇ ਕੰਮਾਂ ਦੀ ਗੱਲ। ਹੁਣ ਵੀ ਥੋੜ੍ਹੇ ਦਿਨ ਪਹਿਲਾਂ ਜਦੋਂ ਆ ਜਿਹੜਾ ਮੇਨ ਨਾਲਾ ਆ ਉੱਥੇ ਟੁੱਟ ਗਿਆ ਅਤੇ ਉਹਨਾਂ ਨੇ ਆਪਣੇ ਕੋਲੋਂ ਪੈਸੇ ਦੇ ਕੇ ਜਿਹੜਾ ਨਾਲੇ ਦੀ ਰਿਪੇਅਰ ਕਰਾਈ ਕੇ ਕਿਹਾ ਕਿ ਇਹਨਾਂ ਦੇ ਇੱਥੇ ਮਹਾਂਪੁਰਖਾਂ ਦੇ ਸਥਾਨ ਦੇ ਉੱਤੇ ਮੇਲਾ ਲੱਗਣਾ ਔਰ ਸੰਗਤਾਂ ਨੂੰ ਆਉਣ ਜਾਣ ਦੇ ਵਿੱਚ ਔਖੀ ਹੋਊਗੀ। ਸੋ ਕਹਿਣ ਦਾ ਮਤਲਬ ਹੈ ਕਿ ਉਹ ਹਮੇਸ਼ਾ ਹੀ ਲੋਕਾਂ ਦੇ ਕੰਮਾਂ ਲਈ ਸਮਰਪਿਤ ਸੀਗੇ, ਡਿਵੈਲਪਮੈਂਟ ਨੂੰ ਸਮਰਪਿਤ ਸੀਗੇ। ਉਹਨਾਂ ਦਾ ਆਪਣੀ ਜਿਹੜੀ ਸੋਚ ਸੀਗੀ ਉਹ ਬਹੁਤ ਵਧੀਆ ਸੀ, ਅਗਾਂਹ ਵਧੂ ਸੋਚ ਸੀ। ਅਚਾਨਕ ਉਹਨਾਂ ਦਾ ਚਲੇ ਜਾਣਾ ਔਰ ਜਾਣ ਦੀ ਉਮਰ ਨਹੀਂ ਸੀ, ਸਾਨੂੰ ਸਾਰਿਆਂ ਨੂੰ ਬਹੁਤ ਹੀ ਦੁਖਦਾਇਕ ਹੈ, ਬਹੁਤ ਹੀ ਨੁਕਸਾਨ ਘਾਟਾ।
ਔਰ ਪਰਮਾਤਮਾ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਹੈ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ, ਸ਼ਾਂਤੀ ਬਖਸ਼ਣ ਉਹਨਾਂ ਦੀ ਆਤਮਾ ਨੂੰ ਔਰ ਸਾਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ। ਇਹ ਸਨ ਜੋ ਕਿ ਅੱਜ ਦੇ ਇਸ ਦੁੱਖ ਦੀ ਘੜੀ ਦੇ ਵਿੱਚ ਜਿੱਥੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨਾ ਹੈ, ਉੱਥੇ ਇਲਾਕਾ ਭਰ ਤੋਂ ਜਿੱਥੇ ਕਿ ਪੰਚ ਸਰਪੰਚ ਸਾਹਿਬਾਨ, ਲੰਬੜਦਾਰ ਸਾਹਿਬਾਨ ਪੂਰੇ ਇਲਾਕੇ ਤੋਂ ਅੱਜ ਕਾਂਗਰਸ ਪਾਰਟੀ ਦੇ ਵਰਕਰਸ ਜਿਹੜੇ ਕਿ ਨਮ ਅੱਖਾਂ ਨਾਲ ਉਹਨਾਂ ਨੂੰ ਅੱਜ ਸ਼ਰਧਾਂਜਲੀ ਭੇਟ, ਉਹਨਾਂ ਦੀ ਅੰਤਮ ਯਾਤਰਾ ਦੇ ਵਿੱਚ ਸ਼ਾਮਲ ਹੋ ਕੇ ਜਿੱਥੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ, ਉੱਥੇ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਇਨ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਜਿੱਥੇ ਕਿ ਉਹਨਾਂ ਨੂੰ ਅੱਜ ਸ਼ਰਧਾ ਦੇ ਸੁਮਨ ਭੇਟ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਉਹਨਾਂ ਨੂੰ ਆਪਣੀ ਆਤਮਾ ਦੀ ਸ਼ਾਂਤੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।